ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਮੈਚਿੰਗ ਸੂਟ ਰਹਿਣਗੇ। ਪ੍ਰਿੰਟਡ ਕੋਟੇ ਦੀ ਸ਼ਰਟ ਰਹੇਗੀ ਤੇ ਪ੍ਰਿੰਟਡ ਕੋਟੇ ਦਾ ਹੀ ਦੁਪੱਟਾ ਰਹੇਗਾ। ਕੈਮਰਿਕ cotton ਦੀ ਪਲੇਨ ਮੈਚਿੰਗ ਬਾਟਮ ਰਹੇਗੀ। ਪ੍ਰਾਈਸਿਸ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹੇਗੀ। ਪ੍ਰਿੰਟ ਆਪਸ਼ਨ ਤੇ ਕਲਰ ਆਪਸ਼ਨ ਇਹਨਾਂ ਵਿੱਚ ਕਾਫੀ ਜ਼ਿਆਦਾ ਨੇ ਤੇ ਕਾਫੀ ਸੋਹਣੇ ਨੇ। ਕੋਈ ਵੀ ਸੂਟ ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ। ਐਡਰੈਸ ਤੇ ਪੇਮੈਂਟ ਸੈਂਡ ਕਰਕੇ ਜਿਹੜਾ ਤੁਹਾਡਾ ਆਰਡਰ ਹੈ ਉਹ ਬੁੱਕ ਹੋ ਜਾਏਗਾ। ਇਹ ਵਾਲੇ ਸੂਟ ਜਾਰਜਟ ਦੇ ਰਹਿਣਗੇ। ਸ਼ਰਟ ਦੀ ਨੈਕ ਤੇ ਸਲੀਵਸ ਤੇ ਮੈਚਿੰਗ ਬਾਟਮ ਰਹੇਗੀ ਤੇ ਬਾਟਮ ਤੇ ਵੀ ਜਿਹੜਾ ਵਰਕ ਰਹੇਗਾ। ਜਾਰਜਟ ਦਾ ਹੀ ਦੁਪੱਟਾ ਰਹੇਗਾ, ਦੁਪੱਟੇ ਤੇ ਜਿਹੜੀਆਂ ਲੇਸਿਸ ਹੋਣਗੀਆਂ। ਇਹ ਵਾਲਾ ਸੂਟ Organza ਦੀ ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਮਸਲੀਨ ਦੀ ਬਾਟਮ ਰਹੇਗੀ। 2.5 ਮੀਟਰ ਸ਼ਰਟ ਦਾ ਫੈਬਰਿਕ ਰਹੇਗਾ ਤੇ 2.5 ਮੀਟਰ ਹੀ ਬਾਟਮ ਦਾ ਫੈਬਰਿਕ ਹੈ ਜਿਹੜਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ Organza ਦੀ ਸ਼ਰਟ ਰਹੇਗੀ, ਸ਼ਰਟ ਤੇ ਵਰਕ ਰਹੇਗਾ। ਬਾਟਮ tabby silk ਦੀ ਰਹੇਗੀ, ਬਾਟਮ ਤੇ ਵੀ ਜਿਹੜਾ ਵਰਕ ਰਹੇਗਾ, ਦੁਪੱਟਾ ਚਨੌਨ ਦਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੀ ਸ਼ਰਟ ਹੈ Organza ਦੀ ਰਹੇਗੀ, ਸ਼ਰਟ ਤੇ ਵਰਕ ਰਹੇਗਾ, ਬਾਟਮ ਤੇ ਵੀ ਵਰਕ ਰਹੇਗਾ। ਬਾਟਮ tabby silk ਦੀ ਰਹੇਗੀ, Organza ਦਾ ਦੁਪੱਟਾ ਰਹੇਗਾ। ਇਹ ਵਾਲਾ ਸੂਟ ਹੈਂਡ ਵਰਕ ਤੇ ਰਹੇਗਾ। ਸ਼ਰਟ Organza ਦੀ, ਟੈਬੀ ਦੀ ਬਾਟਮ ਤੇ ਚਨੌਨ ਦਾ ਦੁਪੱਟਾ ਰਹੇਗਾ। ਵੀਡੀਓ ਨੂੰ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ। Thank you.